ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਅੰਮ੍ਰਿਤਸਰ ਤੋਂ। ਤਾਂ ਅੰਮ੍ਰਿਤਸਰ ਦੇ ਗੋਪਾਲ ਨਗਰ ਦੀ ਪਾਣੀ ਵਾਲੀ ਟੈਂਕੀ ਤੇ ਚੜ੍ਹ ਕੇ ਅਧਿਆਪਕਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ। ਦੱਸਦੇ ਕਿ ਅਧਿਆਪਕਾਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਰੋਸ ਪ੍ਰਦਰਸ਼ਨ ਕੀਤਾ ਹੈ, ਤਾਂ ਅਧਿਆਪਕਾਂ ਦੇ ਵੱਲੋਂ ਪਾਣੀ ਦੀ ਟੈਂਕੀ ਤੇ ਚੜ੍ਹ ਕੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਹ ਅਧਿਆਪਕ ਜੋ ਕਿ ਫਿਜ਼ੀਕਲ ਐਜੂਕੇਸ਼ਨ ਦੇ ਅਧਿਆਪਕ ਹਨ ਅਤੇ ਹੱਥ ਦੇ ਵਿੱਚ ਆਪਣੀਆਂ ਮੰਗਾਂ ਨੂੰ ਲੈ ਕੇ ਰੋਸ ਪ੍ਰਦਰਸ਼ਨ ਕਰ ਰਹੇ ਨੇ, ਪ੍ਰੋਟੈਸਟ ਕਰ ਰਹੇ ਨੇ ਔਰ ਇਹ ਵੱਖਰੇ ਤਰੀਕੇ ਦੇ ਨਾਲ ਅੰਮ੍ਰਿਤਸਰ ਦੇ ਗੋਪਾਲ ਨਗਰ ਇਲਾਕੇ ਦੇ ਵਿੱਚ ਪਾਣੀ ਵਾਲੀ ਟੈਂਕੀ ਤੇ ਚੜ੍ਹ ਕੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਦੱਸਦੇ ਕਿ ਇਹਨਾਂ ਦਾ ਕਹਿਣਾ ਹੈ ਕਿ ਇਹ ਬੀਪੀਐਡ ਦੇ ਅਧਿਆਪਕ ਹਨ ਤੇ ਸਰਕਾਰ ਦੇ ਵੱਲੋਂ ਕੁਝ ਗਜ਼ਟਿਡ ਦੋ ਹਜ਼ਾਰ ਪੋਸਟਾਂ ਨਿਕਾਲੀਆਂ ਗਈਆਂ ਨੇ, ਜਿਸ ਦੇ ਵਿੱਚ ਸੀਪੀਐਡ ਅਤੇ ਡੀਪੀਐਡ ਦੇ ਅਧਿਆਪਕਾਂ ਨੂੰ ਸ਼ਾਮਿਲ ਕੀਤਾ ਗਿਆ ਹੈ, ਲੇਕਿਨ ਬੀਪੀਐਡ ਦੇ ਅਧਿਆਪਕਾਂ ਦੇ ਲਈ ਕੋਈ ਵੀ ਪੋਸਟ ਨਹੀਂ ਹੈ, ਜਿਸ ਦੇ ਕਰਕੇ ਇਹਨਾਂ ਦੇ ਵਿੱਚ ਕਾਫੀ ਰੋਸ ਪਾਇਆ ਜਾ ਰਿਹਾ ਹੈ। ਇਹਨਾਂ ਨੇ ਕਿਹਾ ਕਿ ਸਾਡੀ ਹਾਇਰ ਐਜੂਕੇਸ਼ਨ ਹੈ ਅਤੇ ਸਾਡੀ ਅਧਿਆਪਕਾਂ ਨੂੰ ਇਹਨਾਂ ਪੋਸਟਾਂ ਦੇ ਵਿੱਚ ਸ਼ਾਮਿਲ ਨਹੀਂ ਕੀਤਾ ਗਿਆ। ਸਰਕਾਰ ਦੇ ਵੱਲੋਂ ਦੋ ਹਜ਼ਾਰ ਗਜ਼ਟਿਡ ਪੋਸਟਾਂ ਨਿਕਾਲੀਆਂ ਗਈਆਂ ਸੀ, ਜਿਸ ਦੇ ਰੋਸ ਦੇ ਵਿੱਚ ਅੱਜ ਬੀਪੀਐਡ ਦੇ ਅਧਿਆਪਕਾਂ ਦੇ ਵੱਲੋਂ ਅੰਮ੍ਰਿਤਸਰ ਦੇ ਵਿੱਚ ਪਾਣੀ ਦੀ ਟੈਂਕੀ ਤੇ ਚੜ੍ਹ ਕੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਗੱਲਬਾਤ ਕਰਦੇ ਹੋਏ ਇਹਨਾਂ ਨੇ ਦੱਸਿਆ ਕਿ ਕੁਝ ਦਿਨ ਪਹਿਲਾਂ ਵੀ ਇਹਨਾਂ ਹੀ ਮੰਗਾਂ ਨੂੰ ਲੈ ਕੇ ਇਹਨਾਂ ਨੇ ਡੀਸੀ ਨੂੰ ਮਿਲਣ ਦਾ ਪ੍ਰਗਟਾਵਾ ਰੱਖਿਆ ਸੀ, ਜਿਸ ਤੋਂ ਬਾਅਦ ਇਹਨਾਂ ਨੂੰ ਭਰੋਸਾ ਦਿਵਾਇਆ ਗਿਆ ਸੀ ਕਿ ਜ਼ਿਲ੍ਹੇ ਦੇ ਡੀਸੀ ਦੇ ਨਾਲ ਇਹਨਾਂ ਦੀ ਮੁਲਾਕਾਤ ਵੀ ਕਰਵਾਈ ਜਾਏਗੀ, ਲੇਕਿਨ ਅੱਜ ਪੰਜ ਦਿਨ ਬੀਤਣ ਦੇ ਬਾਅਦ ਵੀ ਇਹਨਾਂ ਦੀ ਕੋਈ ਵੀ ਕਿਸੇ ਨਾਲ ਮੁਲਾਕਾਤ ਨਹੀਂ ਹੋਈ ਅਤੇ ਇਹ ਇਸੇ ਰੋਸ ਦੇ ਵਿੱਚ ਲਗਾਤਾਰ ਪ੍ਰਦਰਸ਼ਨ ਕਰ ਰਹੇ ਨੇ ਤੇ ਇਹਨਾਂ ਨੇ ਅੱਜ ਪਾਣੀ ਵਾਲੀ ਟੈਂਕੀ ਤੇ ਚੜ੍ਹ ਕੇ ਆਪਣੀ ਮੰਗਾਂ ਦੇ ਪ੍ਰਤੀ ਰੋਸ ਕੀਤਾ ਹੈ। ਬੀਪੀਐਡ ਦੇ ਅਧਿਆਪਕ ਹਨ ਤੇ ਇਹਨਾਂ ਦੇ ਵੱਲੋਂ ਅੱਜ ਅੰਮ੍ਰਿਤਸਰ ਵਿਖੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਕੀ ਕਹਿਣਾ ਹੈ ਇਹਨਾਂ ਦਾ, ਆਓ ਸੁਣ ਲੈਂਦੇ ਹਾਂ।
ਤਾਂ ਸਾਡੇ ਅੱਜ ਜਿਹੜਾ ਹੈਗਾ ਟੈਂਕੀ ਚੜ੍ਹਨ ਦਾ ਕਾਰਨ ਹੀ ਇਹੀ ਹੋਗਾ ਵਾ ਕਿ ਜਿਹੜੀ ਪੀਟੀਆਈ ਦੀਆਂ ਪੋਸਟਾਂ ਨਿਕਲੀਆਂ ਸੀਗੀਆਂ, ਅਸੀਂ ਸੰਡੇ ਨੂੰ ਵੀ ਜਿਹੜਾ ਹੈਗਾ ਸੀ ਪ੍ਰੋਟੈਸਟ ਕੀਤਾ ਗਿਆ ਸੀ, ਬਟ ਉਹਦੇ ਉਸ ਤੋਂ ਬਾਅਦ ਸਾਨੂੰ ਡੀਸੀ ਮੈਮ ਨਾਲ ਜਿਹੜੀ ਕਿ ਮੀਟਿੰਗ ਕਰਾਉਣ ਦੀ ਇਹਨਾਂ ਨੇ ਆਸ਼ਵਾਸਨ ਦਿਲਾਇਆ ਸੀ। ਅੱਜ ਤੱਕ ਪੰਜ ਦਿਨ ਹੋ ਗਏ, ਉਸ ਤੋਂ ਵੀ ਉੱਪਰ ਹੋ ਗਏ ਆ, ਬਟ ਸਾਡੀ ਮੀਟਿੰਗ ਉਹਨਾਂ ਦੇ ਨਾਲ ਨਹੀਂ ਕਰਵਾਈ ਗਈ।
ਕੀ ਮੰਗਾਂ ਕੀ ਨੇ ਤੁਹਾਡੀਆਂ?
ਸਾਡੀਆਂ ਮੰਗਾਂ ਇਹੀ ਹੈਗੀਆਂ ਕਿ ਜਿਹੜੀ ਦੋ ਹਜ਼ਾਰ ਪੀਟੀ ਦੀ ਪੋਸਟਾਂ ਦੀ ਇਹਨਾਂ ਨੇ ਗਜ਼ਟਿਡ ਨੋਟੀਫਿਕੇਸ਼ਨ ਕੱਢਿਆ ਵਾ, ਉਹਦੇ ਵਿੱਚ ਬੀਪੀਐਡ ਨੂੰ ਸ਼ਾਮਿਲ ਕੀਤਾ ਜਾਏ, ਤਾਂ ਕਿ ਜਿਹੜੇ ਅਸੀਂ ਸਾਰੇ ਜਿਹੜੇ ਹਾਇਰ ਕੁਆਲੀਫਾਈਡ ਟੀਚਰ ਹੈਗੇ ਆ, ਇਸ ਪੋਸਟ ਦੇ ਲਾਇਕ ਹੋ ਸਕੀਏ ਤੇ ਅਸੀਂ ਵੀ ਐਗਜ਼ਾਮ ਦੇ ਕੇ ਜਿਹੜੇ ਹੈਗੇ ਆ ਟੀਚਰ ਬਣ ਸਕੀਏ।
ਹੂੰ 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 ਤੇ ਫੋਨ ਕਿਹਨਾਂ ਨੂੰ ਉਹਨਾਂ ਨੇ ਕੀਤਾ?
ਸਰ, ਉਹ ਸਾਡੀ ਸ- ਇਹੀ ਕਹਿੰਦੇ ਪਏ ਕਿ ਅਸੀਂ ਤੁਹਾਡੀ ਏਡੀਸੀ ਮੈਮ ਦੇ ਨਾਲ ਜਿਹੜੀ ਹੈਗੀ ਮੀਟਿੰਗ ਕਰਵਾ ਦਿੰਦੇ ਆ, ਬਟ ਉਹ ਵੀ ਹੁਣ ਜਦੋਂ ਅਸੀਂ ਜਿਹੜਾ ਹੈਗਾ ਇਹ ਸਟੈਪ ਚੁੱਕਣ ਲਈ ਮਜਬੂਰ ਹੋ ਗਏ ਆ, ਬਟ ਅਸੀਂ ਨਹੀਂ, ਅਸੀਂ ਡਾਇਰੈਕਟਲੀ ਜਿਹੜਾ ਹੈਗਾ ਵਾ ਐਜੂਕੇਸ਼ਨ ਮਿਨਿਸਟਰ ਸਰ ਦੇ ਨਾਲ ਹੀ ਮੀਟਿੰਗ ਚਾਹੁੰਦੇ ਹੈਗੇ ਆ।
ਹੂੰ ਅੱਛਾ ਜੀ, ਤੇ ਪਰ ਤੁਸੀਂ ਨੌਕਰੀ ਤੁਹਾਨੂੰ ਮਿਲੀ ਹੈ ਕਿ ਮ- ਮਤਲਬ ਮਿਲਣੀ ਹੈ, ਕੀ ਕਰਨਾ?
ਸਰ, ਮਿਲ ਜਾਏ, ਐਸੇ ਕਰਕੇ ਤਾਂ ਸਾਡੀ ਜਿਹੜੀ ਹੈਗੀ ਆ ਅਸੀਂ ਪ੍ਰੋਟੈਸਟ ਕਰ ਰਹੇ ਹੈਗੇ ਆ ਨਾ, ਸਾਨੂੰ ਉਹ ਸ਼ਾਮਿਲ ਹੀ ਨਹੀਂ ਕੀਤਾ ਗਿਆ ਪੋਸਟਾਂ ਦੇ ਵਿੱਚ।
ਹੂੰ ਹੂੰ
ਜਿਹੜਾ ਹੈਗਾ ਸੀਪੀਐਡ ਤੇ ਡੀਪੀਐਡ ਵਾਲਿਆਂ ਨੂੰ ਹੀ ਅ, ਉਹਨਾਂ ਨੇ ਐਲੀਜੀਬਲ ਮੰਗਿਆ, ਉਹਨਾਂ ਨੂੰ ਹੀ ਵਿਚਾਰਿਆ ਵਾ।
ਤੇ ਕਿਹਨੂੰ ਸ਼ਾਮਲ ਕੀਤਾ ਜਾ ਰਿਹਾ?
ਸਾਨੂੰ ਬੀਪੀਐਡ ਵਾਲਿਆਂ ਨੂੰ ਜਿਹੜਾ ਹੈਗਾ ਵਾ ਇਹਦੇ ਵਿੱਚ ਜਿਹੜਾ ਸ਼ਾਮਿਲ ਕੀਤਾ ਜਾਵੇ।
ਪਰ ਉਹਦੇ ਵਿੱਚ ਤੁਸੀਂ ਸਰਕਾਰ ਨਾਲ ਆਪਣਾ ਦੱਸ ਸਕਦੇ ਹੋ, ਕੋਰਟ 'ਚ ਜਾ ਸਕਦੇ ਹੋ ਉੱਤੇ ਚੜ।
ਸਰ, ਕੋਰਟ ਨੇ ਵੀ ਜਦੋਂ ਦੋ ਹਜ਼ਾਰ ਬਾਰਾਂ ਦਾ ਹਾਈ ਕੋਰਟ ਦਾ ਜਦੋਂ ਡਬਲ ਬੈਂਚ ਦਾ ਫੈਸਲਾ ਹੋਇਆ ਸੀ, ਉਹਨਾਂ ਨੇ ਤੱਕ ਇੱਥੋਂ ਕਹਿ ਦਿੱਤਾ, ਈਵਨ ਕਿ ਜਿੰਨੀਆਂ ਵੀ ਸਟੇਟਾਂ ਆਈਆਂ ਉਹਨਾਂ ਨੇ ਤੱਕ ਕਹਿ ਦਿੱਤਾ ਕਿ ਪੀਟੀਆਈ ਦੀ ਪੋਸਟਾਂ ਵਾਸਤੇ ਜਿਹੜਾ ਹੈਗਾ ਬੀਪੀਐਡ, ਐਮਪੀਐਡ ਐਲੀਜੀਬਲ ਹੈ।
ਹੂੰ
ਫਿਰ ਸਾਡੀ ਪੰਜਾਬ ਸਰਕਾਰ ਨੂੰ ਕੀ ਪ੍ਰੋਬਲਮ ਹੈਗੀ ਹੈ ਕਿ ਉਹ ਜਿਹੜੇ ਹੈਗੇ ਪੀਟੀਆਈ ਦੀ ਪੋਸਟਾਂ ਵਾਸਤੇ ਸਿਰਫ ਸੀਪੀਐਡ ਤੇ ਡੀਪੀਐਡ ਜਿਹੜੇ ਅੰਡਰ ਕੁਆਲੀਫਾਈਡ ਹੈਗੇ ਆ, ਪਲੱਸ ਟੂ ਕਰਕੇ ਦੋ ਸਾਲ ਦਾ ਕੋਰਸ ਕਰਕੇ ਲੱਗੇ, ਸਿਰਫ ਉਹਨਾਂ ਨੂੰ ਕਿਉਂ ਮੰਨਦੇ ਪਏ ਹੈਗੇ ਆ?
ਹੂੰ
ਸਾਡੇ ਜਿਹੜੇ ਹਾਇਰ ਕੁਆਲੀਫਾਈਡ ਅਸੀਂ ਜੇ ਬੀਪੀਐਡ ਹੈਗੇ, ਐਮਪੀਐਡ ਹੈਗੇ, ਉਹਨਾਂ ਨੂੰ ਕਿਉਂ ਨਹੀਂ ਵਿਚਾਰਿਆ ਜਾ ਰਿਹਾ ਇਸ ਬਾਰੇ?
ਹੂੰ ਤੇ ਕਿੰਨੇ ਕੁ ਹੈਗੇ ਹੋ ਟੀਚਰ ਤੁਸੀਂ ਪੂਰੇ ਪੰਜਾਬ 'ਚ?
ਸਰ, ਸਾਡੇ ਪੁੰਜ- ਪੂਰੇ ਪੰਜਾਬ ਦੇ ਵਿੱਚ ਇਨ ਥਾਊਜ਼ੈਂਡਸ ਦੇ ਪਲੱਸ ਜਿਹੜੇ ਹੈਗੇ ਟੀਚਰਸ ਹੈਗੇ ਆ।
ਹੂੰ
ਅਗਰ ਦੇਖੋ ਦੋ ਹਜ਼ਾਰ ਦੀਆਂ ਜਿਹੜੀਆਂ ਪੋਸਟਾਂ ਕੱਢੀਆਂ ਗਈਆਂ ਵੈ, ਅਗਰ ਉਹ ਸਾਰਿਆਂ ਵਾਸਤੇ ਵੀ ਇਹਨਾਂ ਨੂੰ ਓਪਨ ਕਰ ਦੇਣ ਤੇ ਮੈਨੂੰ ਨਹੀਂ ਲੱਗਦਾ ਹੈਗਾ ਕੋਈ ਵੀ ਜਿਹੜਾ ਟੀਚਰ ਹੈਗਾ ਵੈ ਫਿਜ਼ੀਕਲ ਐਜੂਕੇਸ਼ਨ ਦਾ ਉਹ ਰਹਿ ਜਾਵੇਗਾ, ਸਾਰੇ ਦੇ ਸਾਰੇ ਹੀ ਲੱਗ ਜਾਣਗੇ।
ਠੀਕ। ਤੁਹਾਡੀ ਤੇ ਕੀ ਕਹੋ?
ਸਾਡੀ ਮੰਗ ਇਹੀ ਹੈ ਜੀ, ਜਿਹੜਾ ਗਟ ਗਜਟ ਨੋਟੀਫਿਕੇਸ਼ਨ ਕੱਢਿਆ ਗਿਆ ਹੈ ਦੋ ਹਜ਼ਾਰ ਪੀਟੀਆਈ ਦਾ, ਉਹਦੇ ਵਿੱਚ ਸਾਡੀ ਇਹੀ ਮੰਗ ਹੈ ਕਿ ਬੀਪੀਐਡ ਨੂੰ ਸ਼ਾਮਿਲ ਕੀਤਾ ਜਾਵੇ ਤੇ ਜਿਹੜੇ ਬੀਪੀਐਡ ਵਾਲੇ ਨੇ ਉਹਨਾਂ ਨੂੰ ਪੇਪਰ ਦੇਣ ਦਾ ਮੌਕਾ ਦਿੱਤਾ ਜਾਵੇ।
ਹੂੰ ਕੀ ਹੋਇਆ ਕੀ ਹੈ?
ਇਹੀ ਸਾਡੀ ਮੇਨ ਮੰਗ ਹੈ ਜੀ।
ਸਰਕਾਰ ਨੇ ਕੀ ਕੀਤਾ?
ਸਰਕਾਰ ਨੇ ਇੱਕ ਗਜਟ ਨੋਟੀਫਿਕੇਸ਼ਨ ਕੱਢਿਆ ਹੈ ਜਿਹਦੇ ਵਿੱਚ ਦੋ ਹਜ਼ਾਰ ਪੀਟੀਆਈ ਦੀਆਂ ਪੋਸਟਾਂ ਨਿਕ ਕੱਢੀਆਂ ਗਈਆਂ ਹੈ।
ਹੂੰ
ਉਹਦੇ ਵਿੱਚ ਸੀਪੀਐਡ ਤੇ ਡੀਪੀਐਡ ਨੂੰ ਸ਼ਾਮਿਲ ਕੀਤਾ ਗਿਆ ਹੈ।
ਹੂੰ
ਸੀਪੀਐਡ ਜਿਹੜਾ ਕੋਰਸ ਆ ਵੀਹ ਸਾਲ ਪਹਿਲਾਂ ਬੰਦ ਹੋ ਗਿਆ।
ਹੂੰ
ਸੀਪੀਐਡ ਤੇ ਡੀਪੀਐਡ ਨੂੰ ਮੌਕਾ ਦਿੱਤਾ ਜਾ ਰਿਹਾ। ਸਾਡੀ ਮੰਗ ਇਹੀ ਹੈ ਕਿ ਬੀਪੀਐਡ ਵਾਲਿਆਂ ਨੂੰ ਵੀ ਮੌਕਾ ਦਿੱਤਾ ਜਾਣਾ ਚਾਹੀਦਾ ਹੈ।
ਬੀਪੀਐਡ ਤੇ ਸੀਪੀਐਡ ਤੋਂ ਉੱਤੇ ਹੈ?
ਜੀ sir, B P Ed Bachelor of Physical Education ਦੋ ਸਾਲ ਦਾ ਹੀ ਕੋਰਸ ਆ ਸਰ, ਤੇ ਜਿਹੜਾ ਸੀਪੀਐਡ ਆ, ਡਿਪਲੋਮਾ ਆ, ਉਹ ਇੱਕ ਸਾਲ ਦਾ ਆ।
ਕੀ? ਹੂੰ ਹੂੰ ਹੂੰ
ਸਾਡੀ ਹਾਇਰ ਐਜੂਕੇਸ਼ਨ ਆ।
ਤੇ ਹੁਣ ਤੁਸੀਂ ਕੀ ਕੀਤਾ ਅੱਜ?
ਸ- ਸਰ, ਅਸੀਂ ਇਹ ਪ੍ਰੋਟੈਸਟ ਕਰ ਰਹੇ ਹਾਂ, ਪੀਸਫੁਲੀ ਕਰ ਰਹੇ ਹਾਂ।
ਨਹੀਂ, ਤੁਸੀਂ ਪਾਣੀ ਟੈਂਕੀ ਦੇ ਉੱਤੇ ਚੜ ਗਏ ਹੋ।
ਸਰ, ਉਹ ਮਜਬੂਰੀ ਆ, ਹੁਣ ਕੋਈ ਵੀ ਖੁਸ਼ੀ ਨਾਲ ਨਹੀਂ ਚੜਿਆ, ਕੋਈ ਵੀ ਮ- ਅ, ਖੁਸ਼ੀ ਨਾਲ ਨਹੀਂ ਚੜਿਆ ਹੋਇਆ।
ਹੂੰ ਹੂੰ
ਅਸੀਂ ਇੱਥੇ ਖੜੇ ਹਾਂ, ਸਾਡੇ ਕੋ ਜਿਹੜੇ ਹੈਗੇ ਆ ਪ੍ਰਧਾਨ ਸਾਹਿਬ ਉੱਪਰ ਖੜੇ ਨੇ।
ਹੂੰ ਤੇ ਕਿਸਲੇ ਵਾਪਸ ਥੱਲੇ ਉਤਰੋਗੇ?
ਸਰ, ਸਾਡੀ ਇਹੀ ਮੰਗ ਹੈ ਕਿ ਹੁਣ ਸਾਡੀ ਸਰਕਾਰ ਤੱਕ ਆਵਾਜ਼ ਪਹੁੰਚਾਈ ਜਾਵੇ, ਜਿਹੜੇ ਇੱਕ ਆਫੀਸਰ ਨੇ ਉਹਨਾਂ ਨਾਲ ਮੀਟਿੰਗ ਕਰਵਾਈ ਜਾਵੇ ਸਾਡੀ।
ਹੂੰ ਤੇ ਜੇ ਨਹੀਂ ਕਰਾਈ ਗਈ?
ਸਰ, ਪੀਸਫੁਲੀ ਪ੍ਰੋਟੈਸਟ ਕਰ ਰਹੇ ਹਾਂ, ਇਹਨੂੰ ਹੋਰ ਤੇਜ਼ ਕਰਾਂਗੇ ਫਿਰ।
ਤੇ ਉੱਤੇ ਬੈਠੇ ਰਹੋਗੇ ਫਿਰ?
ਅਜੇ ਤੱਕ ਤਾਂ ਸਰ ਫਿਰ ਮਜਬੂਰੀ ਆ ਸਰ, ਕੀ ਕਰਾਂਗੇ।
ਹੂੰ ਠੀਕ। ਮਾਮਲਾ ਹੈ ਜੀ, ਕੀ ਹੈ ਜੀ ਇੱਥੇ?
ਇਹ ਨਾ ਟੀਚਰ ਹੈ ਜੀ, ਇਹਨਾਂ ਦੀਆਂ ਮੰਗਾਂ ਵਾ ਕੁਝ ਸਰਕਾਰ ਪ੍ਰਤੀ, ਇਹਨਾਂ ਨੂੰ ਮਿਲਾ ਰਹੇ ਆ ਜੀ ਐਡਮਨ ਆਪਣੇ ਪ੍ਰਬੰਧਕੀ ਸਟਾਫ ਨਾਲ ਜੀ।
ਹੂੰ ਤੇ ਥੱਲੇ ਲਾਉਣ ਵਾਸਤੇ ਕਿਹਾ ਜਾ ਰਿਹਾ ਇਹਨੂੰ?
ਹਾਂਜੀ, ਕਾਫੀ ਕੋਸ਼ਿਸ਼ ਕੀਤੀ ਆ ਜੀ, ਕਹਿੰਦੇ ਆ ਰਹੇ ਆ ਜੀ, ਕਹਿੰਦੇ ਇਹ ਚੱਲ ਰਹੇ ਨਾਲ ਜੀ।
ਮੰਗਾਂ ਕੀ ਨੇ ਇਹਨਾਂ ਦੀਆਂ?
ਮੰਗਾਂ ਕੋਈ ਇਹਨਾਂ ਦਾ ਹੈਗਾ ਜੀ, ਬੀਪੀਐਡ ਸੀਪੀਐਡ ਇਹਨਾਂ ਨੇ ਕੀਤੀ ਹੈ ਕੋਈ, ਇਹਨਾਂ ਪੀਟੀਆਈ ਦਾ ਟੈਸਟ ਦੇਣਾ ਚਾਹੁੰਦੇ ਆ, ਉਹਦੇ ਸੰਬੰਧੀ ਕਹਿੰਦੇ ਵੀ ਸਾਨੂੰ ਕੋਈ ਟੈਸਟ ਦੇ ਵਿੱਚ ਨਹੀਂ ਬੈਠਣ ਦਿੰਦੇ।
ਹੂੰ ਹੂੰ।